ਮੈਂ ਛੋਟੀ ਜਿਹੀ ਹੁੰਦੀ ਸੀ ਜਦੋਂ ਮੇਰੇ ਪਿਓ ਦੀ ਮੌਤ ਹੋ ਗਈ ਸੀ। ਮੇਰੀ ਮਾਂ ਨੇ ਮੈਨੂੰ ਮਾਂ ਤੇ ਪਿਓ ਦੋਨਾਂ ਦਾ ਪਿਆਰ ਦਿੱਤਾ। ਮੇਰੀ ਮਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਮੈਨੂੰ ਮੇਰੇ ਪਿਓ ਦੀ ਯਾਦ ਹੀ ਨਾ ਆਵੇ। ਮਾਂ ਦੇ ਉਸ ਪਿਆਰ ਨੇ ਮੈਨੂੰ ਬਹੁਤ ਜ਼ਿਆਦਾ ਹੀ ਵਿਗਾੜ ਦਿੱਤਾ ਸੀ। ਮੈਂ ਉਸ ਦੀ ਕਮਾਈ ਨਹੀਂ ਵੇਖਦੀ ਸੀ, ਬਸ ਜੋ ਚੀਜ਼ ਦੇਖ ਲੈਣੀ ਉਹੀ ਮੰਗ ਲੈਣੀ ਤੇ ਮੇਰੀ ਮਾਂ ਨੇ ਵੀ ਮੇਰੀ ਹਰ ਰੀਝ ਪੂਰੀ ਕੀਤੀ ਸੀ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਦੀ ਹੁੰਦੀ ਸੀ। ਅਸੀਂ ਘਰੋਂ ਗਰੀਬ ਸੀ, ਪਰ ਮੈਨੂੰ ਕੋਈ ਅਮੀਰੀ ਗਰੀਬੀ ਨਾਲ ਫਰਕ ਨਹੀਂ ਪੈਂਦਾ ਸੀ। ਮੈਂ ਬਸ ਸਕੂਲੋਂ ਆਉਂਦੀ ਤੇ ਆ ਕੇ ਬਾਹਰ ਸਹੇਲੀਆਂ ਨਾਲ ਖੇਡਣ ਚਲੀ ਜਾਂਦੀ ਸੀ। ਫਿਰ ਮੈਂ ਜਿਵੇਂ ਜਿਵੇਂ ਵੱਡੀ ਹੋਈ ਤਾਂ ਮੈਂ ਵੇਖਿਆ ਕਿ ਮੇਰੀਆਂ ਸਾਰੀਆਂ ਸਹੇਲੀਆਂ ਦੇ ਕੋਲ ਫੋਨ ਸੀ। ਮੈਂ ਵੀ ਆਪਣੀ ਮਾਂ ਨੂੰ ਕਿਹਾ ਕਿ ਮੈਨੂੰ ਵੀ ਫੋਨ ਚਾਹੀਦਾ ਤੇ ਲੈ ਕੇ ਦਿਓ। ਮੇਰੀ ਮਾਂ ਨੇ ਜਿਵੇਂ ਕਿਵੇਂ ਪੈਸੇ ਇਕੱਠੇ ਕੀਤੇ ਤੇ ਮੈਨੂੰ ਵੀ ਫੋਨ ਲੈ ਦਿੱਤਾ। ਮੈਂ ਸਕੂਲੋਂ ਆ ਕੇ ਸਾਰਾ ਦਿਨ ਰੀਲਾਂ ਵੇਖਦੀ ਰਹਿੰਦੀ। ਮਾਂ ਨਾਲ ਕੋਈ ਵੀ ਕੰਮ ਨਹੀਂ ਕਰਵਾਉਂਦੀ ਸੀ। ਮੇਰੀ ਮਾਂ ਮੈਨੂੰ ਬਹੁਤ ਕਹਿੰਦੀ, ਮੇਰੇ ਨਾਲ ਕੋਈ ਕੰਮ ਵੀ ਕਰਵਾ ਦਿਆ ਕਰ, ਪਰ ਮੈਨੂੰ ਤਾਂ ਫੋਨ ਵਿੱਚੋਂ ਬਾਹਰ ਨਿਕਲਣ ਦਾ ਸਮਾਂ ਹੀ ਨਹੀਂ ਮਿਲਦਾ ਸੀ। ਅਤੇ ਫਿਰ ਮੈਂ ਪਲੱਸ ਟੂ ਵੀ ਕਰ ਲਈ ਸੀ। ਪਲੱਸ ਟੂ ਤੋਂ ਬਾਅਦ ਹੁਣ ਮੈਂ ਘਰ ਬੈਠ ਕੇ ਪੜ੍ਹਨ ਲੱਗ ਪਈ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਦੀ, ਜਦੋਂ ਚਲੀ ਜਾਂਦੀ ਤਾਂ ਮੈਂ ਪਿੱਛੋਂ ਫੋਨ ਵੇਖੀ ਜਾਂਦੀ ਤੇ ਮਾਂ ਦੇ ਆਉਂਦੇ ਮੈਂ ਪੜ੍ਹਨ ਬੈਠ ਜਾਂਦੀ। ਮੇਰੀ ਮਾਂ ਕਹਿ ਦਿੰਦੀ ਸੀ ਕਿ ਮੇਰੀ ਧੀ ਕਿੰਨੀ ਸਿਆਣੀ ਆ, ਸਾਰਾ ਦਿਨ ਪੜ੍ਹੀ ਜਾਂਦੀ ਆ। ਤੇ ਇੱਕ ਦਿਨ ਮੇਰੀ ਮਾਂ ਨੂੰ ਬੁਖਾਰ ਹੋ ਗਿਆ ਤੇ ਬੁਖਾਰ ਵੀ ਬਹੁਤ ਤੇਜ਼ ਸੀ। ਮੇਰੀ ਮਾਂ ਕਹਿੰਦੀ ਕਿ ਅੱਜ ਮੈਥੋਂ ਕੰਮ ਨਹੀਂ ਜੇ ਜਾਇਆ ਜਾਣਾ। ਮੈਂ ਮਾਲਕ ਦੇ ਘਰ ਨੂੰ ਫੋਨ ਕਰ ਦਿੱਤਾ। ਉਹਨਾਂ ਨੇ ਇੱਕ ਦਿਨ ਤਾਂ ਔਖੇ ਸੌਖੇ ਹੋ ਕੇ ਸਾਰਿਆ ਤੇ ਅਗਲੇ ਦਿਨ ਸਵੇਰੇ ਹੀ ਉਹਨਾਂ ਦਾ ਫੋਨ ਆ ਗਿਆ। ਮਾਂ ਨੂੰ ਕਹਿਣ ਲੱਗੇ ਕਿ ਜੇਕਰ ਤੂੰ ਕੰਮ 'ਤੇ ਆ ਸਕਦੀ ਹੈ ਤਾਂ ਵੀ ਸਾਨੂੰ ਦੱਸ ਦੇ, ਜੇ ਨਹੀਂ ਤੂੰ ਆ ਸਕਦੀ ਤਾਂ ਅਸੀਂ ਹੋਰ ਕੰਮ ਵਾਲੀ ਰੱਖ ਲੈਂਦੇ ਹਾਂ। ਮੇਰੀ ਮਾਂ ਨੇ ਦਵਾਈ ਲਿੱਤੀ, ਪਰ ਮਾਂ ਨੂੰ ਕੋਈ ਫਰਕ ਨਹੀਂ ਸੀ ਪਿਆ। ਮੇਰੀ ਮਾਂ ਕਹਿਣ ਲੱਗੀ, ਅੱਜ ਤੂੰ ਮੇਰੀ ਥਾਂ ਕੰਮ 'ਤੇ ਚਲੀ ਜਾ, ਉਹਨਾਂ ਨੇ ਮੈਨੂੰ ਕੰਮ ਤੋਂ ਨਹੀਂ ਤਾਂ ਕੱਢ ਦੇਣਾ। ਅੱਜ ਕੱਲ੍ਹ ਦੇ ਟਾਈਮ ਵਿੱਚ ਕੰਮ ਮਿਲਣਾ ਬਹੁਤ ਮੁਸ਼ਕਲ ਹੈ। ਬਾਕੀ ਉਹ ਪਰਿਵਾਰ ਵੀ ਬਹੁਤ ਵਧੀਆ। ਜਿੰਨੇ ਪੈਸੇ ਮੈਂ ਮੰਗਦੀ ਹਾਂ ਓਨੇ ਦੇ ਵੀ ਦਿੰਦੇ ਨੇ ਤੇ ਮਾਂ ਨੇ ਅੱਜ ਤੱਕ ਕੰਮ ਕਰਨ ਲਈ ਮੈਨੂੰ ਕਦੇ ਨਹੀਂ ਕਿਹਾ ਸੀ। ਅੱਜ ਮੈਂ ਮਜਬੂਰ ਹੋ ਕੇ ਤੈਨੂੰ ਕਹਿ ਰਹੀ ਹਾਂ, ਮੇਰੀ ਧੀ, ਮੈਨੂੰ ਨਾਂਹ ਨਾ ਕਰੀਂ। ਮੈਂ ਆਪਣੀ ਮਾਂ ਦੀ ਮਜਬੂਰੀ ਸਮਝੀ ਤੇ ਉਹਨਾਂ ਦੇ ਘਰ ਕੰਮ ਕਰਨ ਲਈ ਤਿਆਰ ਹੋ ਗਈ ਸੀ। ਪਰ ਮੈਂ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਲੋਕਾਂ ਦੇ ਘਰਾਂ 'ਚੋਂ ਕੀ ਕੰਮ ਕਰੀਦਾ। ਮੇਰੀ ਮਾਂ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਮੈਂ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੀ ਹਾਂ, ਉਹ ਤੈਨੂੰ ਆਪੇ ਸਾਰਾ ਕੰਮ ਸਮਝਾ ਦੇਣਗੇ। ਮਾਂ ਨੇ ਉਹਨਾਂ ਦੇ ਘਰ ਫੋਨ ਕਰ ਦਿੱਤਾ ਤੇ ਮੈਂ ਕੰਮ 'ਤੇ ਚਲੀ ਗਈ। ਇੰਨੇ ਟਾਈਮ ਨੂੰ ਉੱਥੇ ਮਾਲਕ ਕੱਪ ਰੱਖਣ ਆਏ। ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ। ਉਹ ਮੇਰੇ ਵੱਲ ਬੜੀ ਗੌਰ ਨਾਲ ਵੇਖ ਰਹੇ ਸੀ। ਮੈਨੂੰ ਕਹਿਣ ਲੱਗੇ, ਤੇਰਾ ਨਾਮ ਕੀ ਆ ਕੁੜੀਏ? ਤਾਂ ਮੈਂ ਕਿਹਾ, ਸੀਮਾ। ਤੇ ਮੈਨੂੰ ਕਹਿਣ ਲੱਗੇ, ਤੂੰ ਪਾਲੋ ਦੀ ਧੀ ਹੈ? ਮੈਂ ਉਹਨਾਂ ਨੂੰ ਕਿਹਾ, ਹਾਂਜੀ। ਤਾਂ ਮਾਲਕ ਪਤਾ ਨਹੀਂ ਮੈਨੂੰ ਕੀ ਇਹ ਕਹਿ ਕੇ ਕਹਿਣ ਲੱਗੇ ਕਿ ਤੂੰ ਤਾਂ ਬੜੀ ਸੋਹਣੀ ਆ। ਮੈਂ ਉਹਨਾਂ ਨੂੰ ਕਿਹਾ, ਤੁਹਾਨੂੰ ਕੋਈ ਕੰਮ ਹੈ ਤਾਂ ਦੱਸੋ, ਮੇਰੇ ਨਾਲ ਇੱਦਾਂ ਦੀਆਂ ਗੱਲਾਂ ਨਾ ਕਰੋ, ਮੈਂ ਕੀ ਕਰਨਾ, ਮੈਨੂੰ ਇਹ ਦੱਸੋ। ਪਰ ਉਹ ਮੇਰੇ ਵੱਲ ਅਜੀਬ ਤਰ੍ਹਾਂ ਨਾਲ ਵੇਖ ਰਿਹਾ ਸੀ, ਅੱਖਾਂ ਵਿੱਚ ਅਜੀਬ ਤਰ੍ਹਾਂ ਦੇ ਇਸ਼ਾਰੇ ਕਰ ਰਿਹਾ ਸੀ। ਤੇ ਮੈਂ ਆਪਣੀ ਆਂਟੀ ਦੇ ਕਮਰੇ ਵਿੱਚ ਚਲੀ ਗਈ, ਯਾਨੀ ਕਿ ਮਾਲਕਣ। ਮਾਲਕਣ ਨੂੰ ਮੈਂ ਪੁੱਛਿਆ ਕਿ ਕੀ ਕੰਮ ਕਰਨਾ, ਤਾਂ ਉਹ ਕਹਿਣ ਲੱਗੀ, ਪਹਿਲਾਂ ਘਰ ਦੀ ਸਫਾਈ ਕਰ ਲੈ, ਫਿਰ ਰੋਟੀ ਬਣਾ ਲਈਂ। ਮੈਂ ਕੰਮ ਕਰਨ ਲੱਗ ਪਈ। ਕੰਮ ਕਰਦੇ ਕਰਦੇ ਮੈਨੂੰ ਬਾਰਾਂ ਵੱਜ ਗਏ ਸੀ। ਬਾਰਾਂ ਵਜੇ ਮੈਂ ਆਪਣੇ ਘਰ ਆ ਕੇ ਵੇਖਿਆ ਤਾਂ ਮਾਂ ਸਵੇਰ ਨਾਲੋਂ ਕੁਝ ਠੀਕ ਸੀ।
ਮਾਂ ਮੈਨੂੰ ਕਹਿਣ ਲੱਗੀ, ਤੂੰ ਤਾਂ ਕਹਿੰਦੀ ਸੀ ਤੈਨੂੰ ਕੋਈ ਕੰਮ ਨਹੀਂ ਆਉਂਦਾ। ਤੇਰੇ ਘਰ ਆਉਣ ਤੋਂ ਦਸ ਕੁ ਮਿੰਟ ਪਹਿਲਾਂ ਮਾਲਕ ਆ ਕੇ ਗਏ ਨੇ। ਕਹਿੰਦੇ ਸੀ ਸੀਮਾ ਨੇ ਤਾਂ ਅੱਜ ਰੋਟੀ ਬੜੀ ਸਵਾਦ ਬਣਾਈ, ਕਮਾਲ ਕਰ ਦਿੱਤੀ, ਇੰਨਾ ਸਵਾਦ ਖਾਣਾ ਬਣਾਉਂਦੀ ਆ, ਪਰ ਉਹ ਤੈਨੂੰ ਵੀ ਪਿੱਛੇ ਛੱਡ ਗਈ। ਅਸੀਂ ਤੇਰੀ ਧੀ ਦੇ ਕੰਮ ਤੋਂ ਬਹੁਤ ਖੁਸ਼ ਹਾਂ। ਪਰ ਮੈਂ ਆਪਣੀ ਮਾਂ ਨੂੰ ਕਿੱਦਾਂ ਸਮਝਾਉਂਦੀ ਕਿ ਉਹ ਮਾਲਕ ਤਾਂ ਮੈਨੂੰ ਮਾੜੀ ਨਜ਼ਰ ਨਾਲ ਵੇਖ ਰਿਹਾ ਸੀ। ਤੇ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਹੁਣ ਤੂੰ ਪੂਰਾ ਇੱਕ ਹਫ਼ਤਾ ਉਹਨਾਂ ਦੇ ਘਰ ਕੰਮ 'ਤੇ ਜਾਣਾ, ਕਿਉਂਕਿ ਮੇਰੇ ਸਰੀਰ ਵਿੱਚ ਬਹੁਤ ਕਮਜ਼ੋਰੀ ਆ ਗਈ ਹੈ, ਮੈਨੂੰ ਤੁਰਨਾ ਬਹੁਤ ਔਖਾ ਲੱਗਦਾ। ਤੇ ਬਾਕੀ ਮਾਲਕ ਮੈਨੂੰ ਕਹਿ ਕੇ ਗਏ ਨੇ ਕਿ ਤੂੰ ਇੱਕ ਹਫ਼ਤਾ ਦਸ ਦਿਨ ਆਰਾਮ ਕਰ ਲੈ, ਆਪੇ ਅਸੀਂ ਕੁੜੀ ਨੂੰ ਕੰਮ ਦੱਸ ਕੇ ਕੰਮ ਕਰਵਾ ਲਿਆ ਕਰਾਂਗੇ। ਫਿਰ ਮੈਂ ਸਮਝ ਗਈ ਸੀ ਕਿ ਇਹ ਸਭ ਉਸ ਦੀ ਚਾਲ ਆ। ਉਸ ਦਿਨ ਤਾਂ ਮੈਂ ਕੁਝ ਨਾ ਬੋਲੀ, ਚੁੱਪ ਕਰਕੇ ਘਰ ਦੇ ਕੰਮ ਕਰਨ ਲੱਗ ਪਈ। ਅਗਲੇ ਦਿਨ ਫਿਰ ਮੈਂ ਕੰਮ 'ਤੇ ਚਲੀ ਗਈ। ਮੈਂ ਜਲਦੀ ਉਹਨਾਂ ਦੇ ਘਰ ਗਈ ਤਾਂ ਰਿਸ਼ਤਾ ਮਾਲਕਣ ਕਿਸੇ ਰਿਸ਼ਤੇਦਾਰੀ ਵਿੱਚ ਗਈ ਸੀ, ਪਰ ਉਹ ਇਕੱਲੀ ਗਈ ਸੀ, ਮਾਲਕ ਘਰ ਸੀ ਅਤੇ ਮੈਂ ਮਾਲਕਣ ਦੇ ਹੁੰਦਿਆਂ ਸਾਰਾ ਕੰਮ ਨਿਬੇੜ ਦਿੱਤਾ। ਮਾਲਕਣ ਕਹਿਣ ਲੱਗੀ, ਬਸ ਹੁਣ ਕੱਪੜੇ ਰਹਿ ਗਏ ਨੇ, ਇਹ ਤੂੰ ਧੋ ਕੇ ਫਿਰ ਚਲੀ ਜਾਈਂ। ਮਾਲਕਣ ਨੇ ਮਾਲਕ ਦੇ ਨਾਲ ਡਰਾਈਵਰ ਭੇਜ ਦਿੱਤਾ। ਜਦੋਂ ਮਾਲਕਣ ਚਲੀ ਗਈ ਤਾਂ ਮਾਲਕ ਮੈਨੂੰ ਕਹਿਣ ਲੱਗਾ, ਸੀਮਾ, ਕੱਪੜੇ ਮਸ਼ੀਨ 'ਚ ਪਾ ਤੇ ਮੇਰੇ ਕੋਲ ਆ, ਮੇਰੀ ਗੱਲ ਸੁਣ। ਮੈਂ ਡਰਦੀ ਡਰਦੀ ਉਸ ਕੋਲ ਚਲੀ ਗਈ ਕਿ ਪਤਾ ਨਹੀਂ ਉਸ ਨੇ ਕੀ ਕਹਿਣਾ ਅਤੇ ਉਸ ਨੇ ਮੈਨੂੰ ਆਪਣੇ ਕੋਲ ਬਿਠਾ ਲਿਆ, ਮੈਨੂੰ ਮੋਢੇ 'ਤੇ ਹੱਥ ਰੱਖ ਲਿਆ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ ਕਿਉਂਕਿ ਮੈਨੂੰ ਪਹਿਲੀ ਵਾਰੀ ਕਿਸੇ ਨੇ ਇਸ ਤਰ੍ਹਾਂ ਹੱਥ ਲਾਇਆ ਸੀ। ਮੈਨੂੰ ਗੁੱਸਾ ਵੀ ਆ ਰਿਹਾ ਸੀ, ਪਰ ਮੈਂ ਡਰ ਨਾਲ ਕੰਬਣ ਲੱਗੀ। ਕਹਿਣ ਲੱਗੇ, ਡਰਨਾ, ਡਰਦੀ ਕਾਹਤੋਂ ਆ, ਮੇਰੇ ਕੋਈ ਓਪਰਾ? ਮੈਂ ਥੋੜ੍ਹੀ ਚੁੱਪ ਜਿਹੀ ਕਰਕੇ ਬੈਠੀ ਸੀ। ਮਾਲਕ ਨੇ ਮੇਰੀ ਪਿੱਠ 'ਤੇ ਹੱਥ ਫੇਰਨਾ ਸ਼ੁਰੂ ਕਰ ਦਿੱਤਾ। ਮੈਨੂੰ ਕੰਬਣੀ ਜਿਹੀ ਛਿੜ ਗਈ। ਫਿਰ ਮਾਲਕ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ ਤੇ ਬੈੱਡਰੂਮ ਵਿੱਚ ਲੈ ਗਏ। ਮੈਂ ਮਾਲਕ ਦੀਆਂ ਬਹੁਤ ਜ਼ਿਆਦਾ ਮਿੰਨਤਾਂ ਕਰ ਰਹੀ ਸੀ ਕਿ ਮੈਨੂੰ ਛੱਡ ਦਿਓ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ। ਮੈਂ ਸੰਗ ਦੀ ਮਾਰੀ ਇਕੱਠੀ ਹੋ ਗਈ ਤੇ ਇੱਕ ਕੋਨੇ ਵਿੱਚ ਬੈਠ ਗਈ, ਪਰ ਉਸ ਨੇ ਆਪਣੀ ਹੱਦ ਪਾਰ ਕਰ ਦਿੱਤੀ। ਮੈਂ ਉਸ ਵੱਲ ਦੇਖ ਨਹੀਂ ਸਕਦੀ ਸੀ। ਮੈਂ ਅੱਖਾਂ ਬੰਦ ਕਰ ਲਈਆਂ ਤੇ ਉਸ ਨੇ ਮੇਰੇ ਨਾਲ ਜੋ ਕੀਤਾ ਉਹ ਮੈਂ ਕਿੱਦਾਂ ਆਖਾਂ। ਫਿਰ ਮੇਰੇ ਨਾਲ ਉਸ ਨੇ ਆਪਣੀ ਹਵਸ ਮਿਟਾਈ। ਮੈਂ ਚੀਕਾਂ ਮਾਰਦੀ ਰਹੀ। ਅੱਧੇ ਘੰਟੇ ਬਾਅਦ ਮੈਨੂੰ ਛੱਡਿਆ। ਮੈਂ ਤਾਂ ਬਿਲਕੁਲ ਬੌਂਦਲ ਗਈ ਸੀ ਕਿਉਂਕਿ ਉਹ ਬਹੁਤ ਹੱਟਾ ਕੱਟਾ ਸੀ ਤੇ ਮੈਂ ਇੱਕ ਛੋਟੀ ਉਮਰ ਦੀ ਕੁੜੀ। ਫਿਰ ਮੈਂ ਸੁੰਨ ਜਿਹੀ ਹੋ ਕੇ ਬੈੱਡ 'ਤੇ ਪਈ ਰਹੀ। ਮਾਲਕ ਨੇ ਮੈਨੂੰ ਬਾਹਰ ਆਉਣ ਦਾ ਇਸ਼ਾਰਾ ਕੀਤਾ। ਮੈਂ ਡਰਦੀ ਡਰਦੀ ਬਾਹਰ ਆ ਗਈ ਅਤੇ ਫਿਰ ਮੈਂ ਮਸ਼ੀਨ ਵਿੱਚੋਂ ਕੱਪੜੇ ਕੱਢ ਕੇ ਸੁਕਾਉਣ ਲੱਗ ਪਈ। ਉਹ ਬਾਹਰ ਹੀ ਕੁਰਸੀ 'ਤੇ ਬੈਠਾ ਸੀ ਤੇ ਮੈਂ ਕੱਪੜੇ ਸੁੱਕਣੇ ਪਾ ਕੇ ਚੁੱਪਚਾਪ ਆਪਣੇ ਘਰ ਆ ਗਈ ਸੀ। ਉਹ ਆਪਣੇ ਫੋਨ ਵਿੱਚ ਬਿਜ਼ੀ ਸੀ। ਉਸ ਨੂੰ ਤਾਂ ਪਤਾ ਵੀ ਨਹੀਂ ਲੱਗਾ ਕਿ ਮੈਂ ਆਪਣੇ ਘਰ ਕਦੋਂ ਚਲੀ ਗਈ। ਇੱਕ ਤਾਂ ਦਿਲ ਕਰਦਾ ਸੀ ਕਿ ਮਾਂ ਦੇ ਗਲ ਲੱਗ ਕੇ ਉੱਚੀ ਉੱਚੀ ਰੋਵਾਂ ਅਤੇ ਆਪਣੀ ਮਾਂ ਨੂੰ ਇਹ ਗੱਲ ਦੱਸਾਂ, ਪਰ ਮੈਂ ਤਾਂ ਇਹ ਗੱਲ ਮਾਂ ਨੂੰ ਦੱਸਾਂ। ਫਿਰ ਮੈਂ ਆ ਕੇ ਮਾਂ ਨੂੰ ਚਾਹ ਬਣਾ ਕੇ ਦਿੱਤੀ, ਉਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਬਹਾਨਾ ਮਾਰ ਦਿੱਤਾ ਕਿ ਅੱਜ ਮੇਰਾ ਸਰੀਰ ਬਹੁਤ ਦੁਖਦਾ, ਮੈਂ ਅਗਲੇ ਦਿਨ ਕੰਮ 'ਤੇ ਨਹੀਂ ਜਾਣਾ। ਮਾਂ ਨੇ ਉਹਨਾਂ ਨੂੰ ਫੋਨ ਲਾਇਆ ਕਿ ਤੁਸੀਂ ਬਾਹਰੋਂ ਹੀ ਰੋਟੀ ਖਾ ਲਓ ਕਿਉਂਕਿ ਅੱਜ ਮੇਰੀ ਧੀ ਬਹੁਤ ਜ਼ਿਆਦਾ ਬਿਮਾਰ ਹੈ, ਉਸ ਦੇ ਦਰਦ ਹੋ ਰਹੀ ਹੈ।
ਇਹ ਕੱਲ੍ਹ ਨੂੰ ਕੰਮ 'ਤੇ ਆਊਗੀ। ਉਹ ਕਹਿੰਦੇ, ਠੀਕ ਹੈ। ਉਹਨਾਂ ਨੇ ਫੋਨ ਕੱਟਿਆ ਤੇ ਸਿੱਧਾ ਸਾਡੇ ਘਰ ਆ ਗਏ। ਮੇਰੀ ਮਾਂ ਨੂੰ ਕਹਿਣ ਲੱਗੇ, ਤੇਰੀ ਕੁੜੀ ਦੀ ਬਹਾਨੇ ਕਰਦੀ ਹੈ ਕੰਮ 'ਤੇ ਨਾ ਆਉਣ ਦੇ। ਮੈਂ ਗੱਲ ਘੁਮਾ ਫਿਰਾ ਕੇ ਨਹੀਂ ਕਰਦਾ, ਮੈਂ ਸਿੱਧੀ ਸਿੱਧੀ ਗੱਲ ਦੱਸਦਾ, ਇਸ ਨੂੰ ਕੰਮ 'ਤੇ ਆਉਣਾ ਕਿ ਨਹੀਂ ਆਉਣਾ। ਮੇਰੀ ਮਾਂ ਕਹਿਣ ਲੱਗੀ, ਨਹੀਂ ਨਹੀਂ, ਕੰਮ 'ਤੇ ਤਾਂ ਇਹ ਆਊਗੀ। ਮਾਲਕ ਕਹਿਣ ਲੱਗੇ, ਦੇਖ, ਮੈਨੂੰ ਨਹੀਂ ਪਤਾ ਤੇਰੀ ਕੁੜੀ ਕਿੰਨੀ ਸੋਹਣੀ ਆ ਤੇ ਮੈਂ ਤੁਹਾਡੇ ਮਾਵਾਂ ਧੀਆਂ ਨਾਲ ਇਹੀ ਗੱਲ ਕਰਨ ਆਇਆ। ਤੂੰ ਆਪਣੀ ਕੁੜੀ ਨੂੰ ਕਹਿ ਦੇ ਕਿ ਸਾਡੇ ਘਰ ਦਾ ਕੰਮ ਬੇਸ਼ੱਕ ਨਾ ਕਰੇ, ਪਰ ਮੇਰਾ ਧਿਆਨ ਰੱਖੇ। ਮੈਂ ਤੁਹਾਨੂੰ ਮਾਲਾ ਮਾਲ ਕਰ ਦਾਂਗਾ। ਮੇਰੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਤੇ ਦਸ ਕਿੱਲਿਆਂ ਦੀ ਖੇਤੀਬਾੜੀ ਦੀ ਵੱਟਤ ਮੈਂ ਤੇਰੇ ਹੱਥ 'ਤੇ ਧਰ ਦਿਆ ਕਰੂੰਗਾ, ਪਰ ਆਪਣੀ ਕੁੜੀ ਮੈਨੂੰ ਸੌਂਪ ਦੇ। ਮੈਂ ਉਸ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਮੇਰੀ ਮਾਂ ਨੇ ਉਸ ਦੇ ਅੱਗੇ ਹੱਥ ਜੋੜੇ ਤੇ ਕਹਿਣ ਲੱਗੀ, ਮੈਂ ਆਪਣੀ ਧੀ ਨੂੰ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ। ਮੈਂ ਤਾਂ ਉਸ ਨੂੰ ਕਦੇ ਵੀ ਕਿਸੇ ਕੰਮ ਕਰਨ ਲਈ ਨਹੀਂ ਕਿਹਾ ਤੇ ਤੁਸੀਂ ਜੋ ਕਾਰਜ ਕਰਨਾ ਉਹ ਮੇਰੇ ਨਾਲ ਕਰ ਲਓ, ਪਰ ਮੇਰੀ ਧੀ ਨੂੰ ਛੱਡ ਦਿਓ, ਉਸ ਬਾਰੇ ਨਾ ਸੋਚੋ। ਪੰਦਰਾਂ ਸਾਲ ਹੋ ਗਏ ਨੇ ਤੇਰੇ ਨਾਲ ਇਹ ਸਭ ਕੁਛ ਕਰਦਿਆਂ, ਤੇਰੇ ਵਿੱਚ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਤਾਂ ਮੈਂ ਤੇਰੀ ਧੀ ਨੂੰ ਅਪਣਾਉਣਾ ਚਾਹੁੰਦਾ। ਇੰਨਾ ਕਹਿ ਕੇ ਉਹ ਬਾਹਰ ਬੈਠ ਗਏ ਅਤੇ ਕਹਿਣ ਲੱਗੇ, ਮੈਂ ਅੱਧਾ ਘੰਟਾ ਇੱਥੇ ਹੀ ਹਾਂ, ਮੈਨੂੰ ਦੱਸ ਦੇ ਤੇਰਾ ਕੀ ਇਰਾਦਾ। ਉਹ ਬਾਹਰ ਹੀ ਬੈਠ ਗਿਆ ਅਤੇ ਮੇਰੀ ਮਾਂ ਮੇਰੇ ਸਾਹਮਣੇ ਹੱਥ ਜੋੜ ਰਹੀ ਸੀ ਕਿ ਧੀਏ, ਇਸ ਬੰਦੇ ਨੇ ਆਪਣਾ ਹੁਣ ਖਹਿੜਾ ਨਹੀਂ ਛੱਡਣਾ, ਕਿਉਂਕਿ ਇਸ ਦੀ ਥਾਣੇ ਦਰਬਾਰੇ ਸਭ ਥਾਂ 'ਤੇ ਬਹੁਤ ਚਾਹ ਪਹੁੰਚ ਹੈ। ਇਸ ਦੇ ਅੱਗੇ ਕੋਈ ਪਿੰਡ ਦਾ ਬੰਦਾ ਵੀ ਨਹੀਂ ਸਾਹ ਭਰਦਾ। ਹੁਣ ਤੈਨੂੰ ਇਸ ਨਾਲ ਇਹ ਸਭ ਕੁਛ ਕਰਨਾ ਹੀ ਪੈਣਾ। ਮੈਂ ਆਪਣੀ ਮਾਂ ਨੂੰ ਦੱਸ ਦਿੱਤਾ ਕਿ ਮਾਂ, ਕਰਨਾ ਕੀ ਪੈਣਾ, ਇਹ ਤਾਂ ਸਭ ਕੁਛ ਮੇਰੇ ਨਾਲ ਕਰ ਚੁੱਕਾ। ਕੱਲ੍ਹ ਜਦੋਂ ਮੈਂ ਕੰਮ 'ਤੇ ਗਈ ਸੀ ਤਾਂ ਇਸ ਨੇ ਮੇਰੇ ਨਾਲ ਧੱਕੇ ਨਾਲ ਸਭ ਕਰ ਲਿਆ। ਮੇਰੀ ਮਾਂ ਕਹਿਣ ਲੱਗੀ, ਧੀਏ, ਗਰੀਬੀ ਬੰਦੇ ਤੋਂ ਪਤਾ ਨਹੀਂ ਕੀ ਕੁਝ ਕਰਵਾਉਂਦੀ। ਜੇ ਅਸੀਂ ਗਰੀਬ ਨਾ ਹੁੰਦੇ ਤਾਂ ਮੈਂ ਕਦੇ ਵੀ ਤੈਨੂੰ ਇਹ ਕੰਮ ਕਰਨ ਲਈ ਨਾ ਕਹਿੰਦੀ, ਪਰ ਹੁਣ ਸਾਡੀ ਭੁੱਖ ਮਾਰਨ ਦੀ ਨੌਬਤ ਆ ਗਈ ਹੈ। ਇਸ ਕਰਕੇ ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ। ਹੁਣ ਤੱਕ ਮੈਂ ਇਸ ਦੀ ਗੱਲ ਮੰਨਦੀ ਆਈ ਹਾਂ ਤੇ ਹੁਣ ਤੂੰ ਇਸ ਦੀ ਗੱਲ ਮੰਨ ਲੈ, ਨਹੀਂ ਤਾਂ ਇਹ ਸਾਨੂੰ ਪਿੰਡ 'ਚੋਂ ਬਾਹਰ ਕਢਵਾ ਦਊਗਾ। ਮੈਂ ਆਪਣੀ ਮਾਂ ਦੀ ਗਲ ਲੱਗ ਕੇ ਬਹੁਤ ਜ਼ਿਆਦਾ ਰੋਈ ਸੀ। ਮੇਰੀ ਮਾਂ ਕਹਿਣ ਲੱਗੀ, ਜਾ ਧੀਏ, ਜੋ ਤੇਰੇ ਨਾਲ ਕੱਲ੍ਹ ਧੱਕੇਸ਼ਾਹੀ ਹੋਈ, ਅੱਜ ਤੂੰ ਆਪਣਾ ਆਪ ਉਸ ਨੂੰ ਸੌਂਪ ਦੇ। ਮੇਰੀ ਮਾਂ ਨੇ ਆਪਣੇ ਹੱਥੀਂ ਮੇਰੀ ਬਾਂਹ ਉਸ ਨੂੰ ਫੜਾ ਦਿੱਤੀ। ਕਹਿਣ ਲੱਗੀ, ਮੇਰੀ ਧੀ ਤੁਹਾਡੇ ਘਰ ਕੰਮ ਕਰਨ ਲਈ ਤਿਆਰ ਆ। ਮਾਲਕ ਨੇ ਮੈਨੂੰ ਆਪਣੇ ਨਾਲ ਗੱਡੀ ਵਿੱਚ ਬਿਠਾਇਆ ਅਤੇ ਨਾਲ ਲੈ ਗਏ। ਫਿਰ ਮੈਨੂੰ ਸ਼ਹਿਰ ਲੈ ਕੇ ਗਏ ਤੇ ਨਵੇਂ ਕੱਪੜੇ ਲੈ ਕੇ ਦਿੱਤੇ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਆਖਰ ਉਹ ਮੈਨੂੰ ਕਿਉਂ ਲੈ ਕੇ ਜਾ ਰਹੇ ਆ ਅਤੇ ਉਸ ਨੇ ਕਾਫੀ ਸੋਹਣੇ ਸੋਹਣੇ ਸੂਟ ਦਵਾਏ। ਫਿਰ ਪਾਰਲਰ ਤੋਂ ਮੇਰਾ ਵਧੀਆ ਮੇਕਅਪ ਵੀ ਕਰਵਾਇਆ। ਮੈਂ ਤਾਂ ਤਿਆਰ ਹੋ ਕੇ ਬਹੁਤ ਸੋਹਣੀ ਲੱਗ ਰਹੀ ਸੀ ਅਤੇ ਫਿਰ ਮਾਲਕ ਮੈਨੂੰ ਆਪਣੇ ਘਰ ਲੈ ਗਿਆ। ਪਹਿਲਾਂ ਤਾਂ ਕਾਫੀ ਸਮਾਂ ਉਸਨੇ ਮੈਨੂੰ ਵੇਖਿਆ ਤੇ ਫਿਰ ਉਸਨੇ ਮੇਰੇ ਨਾਲ ਆਪਣੇ ਦਿਲ ਦੀ ਹਰ ਰੀਝ ਪੂਰੀ ਕੀਤੀ। ਉਸ ਦਿਨ ਮਾਲਕ ਨੇ ਪੂਰੇ ਚਾਰ ਘੰਟੇ ਮੈਨੂੰ ਆਪਣੇ ਕਮਰੇ ਵਿੱਚ ਰੱਖਿਆ। ਫਿਰ ਮੈਂ ਰੋਣ ਲੱਗ ਪਈ ਕਿ ਹੁਣ ਤਾਂ ਮੈਨੂੰ ਛੱਡ ਦਿਓ, ਮੈਂ ਆਪਣੇ ਘਰ ਜਾਣਾ। ਮਾਲਕ ਕਹਿਣ ਲੱਗਾ, ਇੱਦਾਂ ਨਹੀਂ ਤੈਨੂੰ ਮੈਂ ਘਰ ਜਾਣ ਦਿੰਦਾ, ਤੂੰ ਕੱਪੜੇ ਪਾ, ਤੈਨੂੰ ਮੈਂ ਗੱਡੀ ਵਿੱਚ ਛੱਡ ਕੇ ਆਉਣਾ। ਮਾਲਕ ਮੈਨੂੰ ਘਰ ਛੱਡਣ ਆਏ। ਮਾਲਕ ਨੇ ਮੇਰੀ ਮਾਂ ਦੇ ਹੱਥ 'ਤੇ ਪੰਜਾਹ ਹਜ਼ਾਰ ਰੁਪਏ ਰੱਖ ਦਿੱਤੇ। ਮੇਰੀ ਮਾਂ ਨੇ ਮੈਨੂੰ ਗਲ ਲਾ ਲਿਆ। ਫਿਰ ਉਹ ਉੱਚੀ ਉੱਚੀ ਰੋਣ ਲੱਗ ਪਈ। ਕਹਿਣ ਲੱਗੀ, ਧੀਏ।
ਹੁਣ ਸਾਡੇ ਕੋਲ ਪੈਸੇ ਦੀ ਤਾਂ ਕੋਈ ਕਮੀ ਨਹੀਂ ਰਹਿਣੀ, ਪਰ ਤੇਰੀ ਜ਼ਿੰਦਗੀ ਤਾਂ ਬਰਬਾਦ ਹੋ ਗਈ, ਕਿਉਂਕਿ ਹੁਣ ਤੈਨੂੰ ਸਾਰੀ ਉਮਰ ਇਸ ਦੀ ਰਖੇਲ ਬਣ ਕੇ ਰਹਿਣਾ ਪੈਣਾ। ਨਾ ਤਾਂ ਇਸ ਨੇ ਤੇਰਾ ਵਿਆਹ ਹੋਣ ਦੇਣਾ ਤੇ ਨਾ ਹੀ ਕਿਸੇ ਪਾਸੇ ਤੈਨੂੰ ਭੱਜਣ ਦੇਣਾ। ਉਹ ਹਰ ਰੋਜ਼ ਮੈਨੂੰ ਸ਼ਹਿਰ ਹੋਟਲ ਵਿੱਚ ਲਿਜਾਣ ਲੱਗ ਪਿਆ। ਉੱਥੇ ਉਹ ਮੇਰੇ ਨਾਲ ਆਪਣੇ ਦਿਲ ਦੀ ਹਰ ਰੀਝ ਪੂਰੀ ਕਰਦਾ ਅਤੇ ਖੁਸ਼ ਹੋ ਜਾਂਦਾ। ਪਰ ਮੈਂ ਹੁਣ ਤੰਗ ਆ ਗਈ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਇਹ ਸਭ ਕੁਝ ਕਰਨ ਤੋਂ ਬਾਅਦ ਮੈਨੂੰ ਬਹੁਤ ਭੁੱਖ ਲੱਗਦੀ ਹੈ ਅਤੇ ਤੁਸੀਂ ਮੇਰੇ ਲਈ ਕੁਝ ਖਾਣ ਪੀਣ ਨੂੰ ਲੈ ਕੇ ਆਓ। ਉਹ ਜਿਉਂ ਹੀ ਮੇਰੇ ਲਈ ਕੁਝ ਖਾਣ ਪੀਣ ਲਈ ਗਿਆ, ਮੈਂ ਬੜੀ ਫੁਰਤੀ ਦੇ ਨਾਲ ਕਮਰੇ 'ਚੋਂ ਬਾਹਰ ਨਿਕਲੀ ਆਈ ਅਤੇ ਮੈਂ ਕਾਊਂਟਰ 'ਤੇ ਆ ਕੇ ਫਟਾਫਟ ਪੁਲਿਸ ਦਾ ਨੰਬਰ ਮਿਲਾ ਲਿੱਤਾ ਅਤੇ ਪੁਲਿਸ ਨੂੰ ਬੁਲਾਇਆ। ਪੰਜਾਂ ਮਿੰਟਾਂ ਵਿੱਚ ਉੱਥੇ ਪੁਲਿਸ ਆ ਗਈ। ਮੈਂ ਮਾਲਕ ਦੀ ਸਾਰੀ ਕਰਤੂਤ ਪੁਲਿਸ ਨੂੰ ਦੱਸ ਦਿੱਤੀ। ਪੁਲਿਸ ਨੇ ਉਸ ਨੂੰ ਫੜ ਲਿਆ ਤੇ ਉਸ ਨੂੰ ਜੇਲ੍ਹ ਵੀ ਸੁੱਟ ਦਿੱਤਾ, ਕਿਉਂਕਿ ਪੁਲਿਸ ਆਉਣ ਤੋਂ ਬਾਅਦ ਹੋਟਲ ਦੇ ਸਾਰੇ ਵਰਕਰ ਮੇਰੇ ਹੱਕ ਵਿੱਚ ਬੋਲਣ ਲੱਗ ਪਏ। ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਇਹ ਮੇਰੀ ਗਰੀਬੀ ਦਾ ਨਜਾਇਜ਼ ਫਾਇਦਾ ਚੁੱਕ ਰਿਹਾ, ਮੇਰੀ ਮਾਂ ਨੂੰ ਡਰਾ ਧਮਕਾ ਕੇ ਮੇਰੇ ਨਾਲ ਇਹ ਸਭ ਕੁਝ ਕਰਦਾ। ਉਸ ਹੋਟਲ ਦਾ ਸਟਾਫ ਬਹੁਤ ਚੰਗਾ ਸੀ। ਸਟਾਫ ਦੇ ਇੱਕ ਮੈਂਬਰ ਨੇ ਮੈਨੂੰ ਪੁੱਛਿਆ ਕਿ ਤੁਸੀਂ ਘਰ ਵਿੱਚ ਕੌਣ-ਕੌਣ ਹੋ? ਮੈਂ ਉਸ ਨੂੰ ਦੱਸਿਆ, ਮੇਰੇ ਪਿਓ ਨਹੀਂ, ਮੇਰੀ ਸਿਰਫ ਮਾਂ, ਅਸੀਂ ਦੋਨੋਂ ਇਕੱਠੀਆਂ ਹੀ ਰਹਿੰਦੀਆਂ। ਅਤੇ ਉਹ ਕਹਿਣ ਲੱਗਾ, ਮੇਰੇ ਛੋਟੇ ਹੁੰਦੇ ਹੀ ਮਾਂ ਪਿਓ ਮਰ ਗਏ ਸੀ, ਉਦੋਂ ਤੋਂ ਮੈਂ ਇਸ ਹੋਟਲ ਵਿੱਚ ਕੰਮ ਕਰਦਾ ਅਤੇ ਇਹਨਾਂ ਨੇ ਮੇਰੀ ਇਮਾਨਦਾਰੀ ਨੂੰ ਦੇਖਦੇ ਹੋਏ ਮੇਰੀ ਤਨਖਾਹ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਦਿੱਤੀ ਹੈ। ਪਰ ਮੇਰਾ ਕੋਈ ਨਹੀਂ, ਮੈਂ ਇਸ ਦੁਨੀਆ ਵਿੱਚ ਇਕੱਲਾ। ਮੈਨੂੰ ਕਹਿਣ ਲੱਗਾ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਕੇ ਤੇਰੀ ਮਾਂ ਦੇ ਨਾਲ ਤੁਹਾਡੇ ਘਰ ਵਿੱਚ ਹੀ ਰਹਿਣਾ ਸ਼ੁਰੂ ਕਰਦਾਂ। ਉਸ ਦੀ ਇਹ ਗੱਲ ਸੁਣ ਕੇ ਸਾਰੇ ਸਟਾਫ ਨੇ ਤਾੜੀਆਂ ਮਾਰੀਆਂ ਅਤੇ ਕਹਿਣ ਲੱਗੇ, ਇਹ ਤੂੰ ਬਹੁਤ ਵਧੀਆ ਫੈਸਲਾ ਲਿੱਤਾ, ਇੱਕ ਮਾਸੂਮ ਤੇ ਭੋਲੀ ਭਾਲੀ ਕੁੜੀ ਦੀ ਜ਼ਿੰਦਗੀ ਨੂੰ ਸਵਾਰ ਦਿੱਤਾ। ਫਿਰ ਉੱਥੇ ਮੇਰੀ ਮਾਂ ਨੂੰ ਬੁਲਾ ਲਿਆ ਗਿਆ ਤੇ ਮੇਰੀ ਮਾਂ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਈ। ਫਿਰ ਹੋਟਲ ਦੇ ਸਾਰੇ ਸਟਾਫ ਨੇ ਇੱਕ ਮੰਦਰ ਵਿੱਚ ਜਾ ਕੇ ਸਾਡਾ ਵਿਆਹ ਕਰਵਾ ਦਿੱਤਾ ਤੇ ਅੱਜ ਮੈਂ ਆਪਣੇ ਘਰ ਵਾਲੇ ਦੇ ਨਾਲ, ਆਪਣੀ ਮਾਂ ਦੇ ਨਾਲ ਰਹਿ ਰਹੀ ਹਾਂ। ਹੁਣ ਮੇਰੇ ਘਰ ਵਾਲੇ ਦੀ ਤਨਖਾਹ ਸੱਤਰ ਹਜ਼ਾਰ ਹੈ। ਹੁਣ ਅਸੀਂ ਆਪਣੇ ਘਰ ਵਿੱਚ ਬਹੁਤ ਖੁਸ਼ੀ ਦੇ ਨਾਲ ਰਹਿੰਦੇ ਹਾਂ। ਸਾਨੂੰ ਕਿਸੇ ਦੇ ਘਰ ਜਾ ਕੇ ਕੰਮ ਕਰਨ ਦੀ ਕੋਈ ਲੋੜ ਨਹੀਂ ਪੈਂਦੀ। ਮੇਰੀ ਮਾਂ ਤਾਂ ਮੇਰੇ ਘਰ ਵਾਲੇ ਦੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ। ਕਹਿ ਦਿੰਦੀ ਹੈ, ਕਿੰਨਾ ਸਿਆਣਾ ਮੁੰਡਾ ਜਿਹਨੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲਈ। ਉਹ ਵੀ ਸਾਰੀ ਸੱਚਾਈ ਜਾਣਦੇ ਹੋਏ ਮੇਰੀ ਮਾਂ ਸਾਰਾ ਦਿਨ ਉਸ ਨੂੰ ਅਸੀਸਾਂ ਦਿੰਦੀ ਨਹੀਂ ਥੱਕਦੀ ਤੇ ਮੈਂ ਵੀ ਹੁਣ ਆਪਣੀ ਜ਼ਿੰਦਗੀ ਵਿੱਚ ਬੜੇ ਸਕੂਨ ਦੇ ਨਾਲ ਰਹਿ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ? ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਵਾਂਗੀ, ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਹੈ? ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਕਦੇ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਚੁੱਕੋ, ਕਿਉਂਕਿ ਜਦੋਂ ਪਰਮਾਤਮਾ ਦਾ ਇਨਸਾਫ ਹੁੰਦਾ ਤਾਂ ਉਸ ਦੀ ਆਵਾਜ਼ ਨਹੀਂ ਆਉਂਦੀ।
ਅਤੇ ਕੁੜੀਆਂ ਨੂੰ ਮੈਂ ਇਹ ਕਹਾਂਗੀ ਕਿ ਜੇਕਰ ਤੁਸੀਂ ਮਜਬੂਰੀ ਵਿੱਚ ਕਿਸੇ ਦੇ ਘਰ ਵਿੱਚ ਕੰਮ ਕਰਦੇ ਵੀ ਹੋ ਤਾਂ ਦਲੇਰੀ ਨਾਲ ਰਹੋ, ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਪਰਮਾਤਮਾ ਹਮੇਸ਼ਾ ਸੱਚ ਦਾ ਸਾਥ ਦਿੰਦਾ। ਹਮੇਸ਼ਾ ਅਜਿਹੇ ਲੋਕਾਂ ਦਾ ਡਟ ਕੇ ਸਾਹਮਣਾ ਕਰੋ, ਅਜਿਹੇ ਲੋਕਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਜੇ ਤੁਸੀਂ ਡਟ ਕੇ ਸਾਹਮਣਾ ਕਰੋਗੇ ਤਾਂ ਹੀ ਤੁਸੀਂ ਆਪਣੀ ਇੱਜ਼ਤ ਨੂੰ ਬਚਾ ਸਕਦੇ ਹੋ। ਫਿਰ ਮਿਲਾਂਗੇ ਇੱਕ ਸੋਹਣੀ ਕਹਾਣੀ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।